ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਦਰਾਜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਗਾਂ ਸੂਣ ਵਾਲੀ ਆ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਹਰਦੀਪ ਸਿੰਘ ਜੀ।
ਪਿੰਡ?
ਦਰਾਜ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਵੈੜ ਦੀ ਜਾਣਕਾਰੀ ਦਿਓ ਬਾਈ, ਕਿਵੇਂ ਸੂਏ ਸੂਣਾ ਨੇ?
ਇਹਨੇ ਤੀਜੇ ਸੂਏ ਸੂਣਾ ਬਾਈ।
ਠੀਕ ਆ। ਪਿਛਲੇ ਸੂਏ ਦੁੱਧ ਵੀਰੇ?
ਇਹਨੇ ਬੱਤੀ ਲੀਟਰ ਦੁੱਧ ਦਿੱਤਾ ਬਾਈ।
ਠੀਕ ਆ,
ਐਤਕੀ ਵੱਧ ਦੀ ਉਮੀਦ ਹੈਗੀ, ਬਹੁਤ ਤਿਆਰ ਹੋਈ ਹੈਗਾ ਐਤਕੀ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ, ਬਾਈ ਕਹਿੰਦਾ ਕਿ ਤਾਂ ਵੱਧ ਹੀ ਉਮੀਦ ਆ। ਕਰਮ ਵਾਲੇ ਦਾ ਥਣ ਥੁਣ ਥਣ ਥੁਣ ਓਕੇ ਵੀਰੇ ਜਮਾ?
ਹਾਂਜੀ ਹਾਂਜੀ ਬਾਈ।
ਲੋ ਜੀ, ਠੀਕ ਆ। ਘਰ ਦੀ ਬੱਸੀ ਵੀਰੇ ਆਪਣੇ?
ਹਾਂਜੀ ਹਾਂਜੀ ਬਾਈ।
ਲੋ ਭਰਾ, ਜ਼ਿਮੀਂਦਾਰ ਭਰਾ, ਘਰ ਦੀ ਵੈੜ ਆ ਬਾਈ ਦੀ, ਘਰੇ ਪਾਲੀ ਵੀ ਆ ਤੇ ਲੇਵੇ ਦਾ ਅੰਦਾਜ਼ਾ ਦੇਖ ਦੇਖ ਸਕਦੇ ਹੋ ਤੁਸੀਂ। ਲੋ ਭਰਾ, ਦਸ ਦਿਨ ਬਾਕੀ ਆ। ਤੋਰ ਦੋ ਭਰਾ, ਚੈੱਕ ਕਰ ਸਕਦੇ ਹੋ ਭਰਾ, ਥਣ ਲੇਵਾ ਦਿਖਾ ਸਕਦੇ ਦੇਖ ਸਕਦੇ ਹੋ ਭਰਾ। ਲੋ ਜੀ, ਕਰਮ ਵਾਲੀ ਦਾ ਦੇਖ ਸਕਦੇ ਹੋ ਤੋਰਾ ਧਾਰਾ। ਲੋ ਜੀ, ਬਾਹਰੇ ਕੱਢ ਲਓ ਵੀਰੇ ਚਾਨਣੇ ਜੀ ਹਨਾ। ਲੋ ਜੀ, ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ ਦੀ। ਪਿੰਡ ਦਰਾਜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਲੋ ਜੀ, ਰੋਕ ਲਓ ਭਰਾ, ਲੇਵਾ ਇੱਕ ਵਾਰ ਆਪਾਂ ਫਿਰ ਦਿਖਾਣਾ ਤੁਹਾਨੂੰ। ਬੈਕ ਸਾਈਡ ਚੈੱਕ ਕਰ ਸਕਦੇ ਹੋ। ਹਲੇ ਬਾਈ ਕਹਿੰਦਾ ਲੇਵਾ ਹੋਰ ਵੀ ਬਣਾਓ ਬਈ ਲੇਵਾ।
ਹਾਂਜੀ ਹਾਂਜੀ ਬਾਈ।
ਠੀਕ ਆ, ਹਲੇ ਦਿਨ ਵੀ ਪਿਆ ਨਾ। ਲਓ ਜੀ, ਜੱਜਮੈਂਟ ਤੁਸੀਂ ਕਰ ਸਕਦੇ ਹੋ, ਰੇਟ ਬਾਈ ਜੀ ਨਾਲ ਕਰ ਸਕਦੇ ਹੋ ਭਰਾ ਫੋਨ ਤੇ। ਲੈ ਮੋੜ ਦੋ, ਬੰਦ ਭਰਾ, ਲਿਓ ਲਿਓ। ਲਓ ਜੀ, ਲਓ ਜੀ ਕਿਸਾਨ ਵੀਰੋ, ਜ਼ਿਮੀਂਦਾਰ ਭਰਾ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈਣਾ, ਬਾਈ ਦਾ ਨੰਬਰ ਲਿਖਾਂਗੇ ਆਪਾਂ ਉੱਪਰਲੀ ਸਾਈਡ ਸਕਰੀਨ ਤੋਂ, ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਫੇਸ ਬਿਊਟੀ ਵੀ ਦੇਖ ਸਕਦੇ ਹੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.